ਸਤਿ ਸ਼੍ਰੀ ਅਕਾਲ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਤੁਹਾਨੂੰ ਇੱਕ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ। ਵੀਡੀਓ ਦਿਖਾਉਣ ਤੋਂ ਪਹਿਲਾਂ ਅਸੀਂ ਤੁਹਾਡੀ ਇਸ ਵੀਡੀਓ ਉੱਤੇ ਸਿਰਫ ਰਾਏ ਜਾਣਾਂਗੇ ਕਿ ਜੋ ਇਸ ਵੀਡੀਓ ਦੇ ਵਿੱਚ ਕੀਤਾ ਜਾ ਰਿਹਾ ਉਹ ਸਹੀ ਹੈ ਜਾਂ ਗਲਤ ਹੈ। ਅਸੀਂ ਇਸ ਵੀਡੀਓ ਨੂੰ ਲੈ ਕੇ ਕੁਝ ਨਹੀਂ ਕਹਿਣਾ। ਅਸੀਂ ਵੀ ਜਿਹੜੇ ਲੋਕਾਂ ਦੇ ਹੁਣ ਤੱਕ ਕਮੈਂਟਾਂ ਦੇ ਵਿੱਚ ਲੋਕਾਂ ਨੇ ਆਪੋ ਆਪਣੀ ਰਾਏ ਦਿੱਤੀ ਗਈ ਹੈ, ਉਸੇ ਰਾਏ ਦੇ ਆਧਾਰ ਤੇ ਅਸੀਂ ਇਸ ਵੀਡੀਓ ਨੂੰ ਦਿਖਾਉਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਵੀ ਜਾਣੀਏ ਕਿ ਲੋਕ ਇਸ ਵੀਡੀਓ ਲੈ ਕੇ ਕੀ ਕਹਿਣਾ ਚਾਹੁੰਦੇ ਨੇ। ਸਕਰੀਨ ਤੇ ਤੁਸੀਂ ਜਿਹੜੀ ਕਿ ਵੀਡੀਓ ਉਸ ਨੂੰ ਦੇਖ ਸਕਦੇ ਹੋ ਕਿ ਇੱਕ ਕੁੱਤਾ ਕਿਸੇ ਨੇ ਘਰ ਦੇ ਵਿੱਚ ਪਾਲਿਆ ਹੋਇਆ ਸੀ, ਕਿਉਂਕਿ ਕਦੇ ਵੀ ਕੋਈ ਵੀ ਆਪਣੇ ਜਾਨਵਰ ਨੂੰ ਘਰ ਦੇ ਵਿੱਚ ਰੱਖਦਾ ਤਾਂ ਉਸ ਨੂੰ ਬਹੁਤ ਹੀ ਘਰ ਦਾ ਹਿੱਸਾ ਮੰਨ ਕੇ ਬੜੀ ਸ਼ਿੱਦਤ ਦੇ ਨਾਲ ਜਿਹੜਾ ਕਿ ਪਾਲਿਆ ਜਾਂਦਾ। ਕਹਿ ਸਕਦੇ ਹਾਂ ਕਿ ਇੱਕ ਜਾਨਵਰ ਵੀ ਘਰ ਦਾ ਇੱਕ ਮੈਂਬਰ ਹੀ ਬਣ ਜਾਂਦਾ। ਸੋ ਉਸੇ ਤਰੀਕੇ ਦੇ ਨਾਲ ਜਿਹੜਾ ਕਿ ਪਰਿਵਾਰ ਇੱਕ ਘਰ ਦੇ ਵਿੱਚ ਕੁੱਤੇ ਨੂੰ ਛੋਟਾ ਜਿਹਾ ਲਿਆ ਕੇ ਪਾਲਦੇ ਨੇ ਤਾਂ ਬੜਾ ਹੋ ਜਾਂਦਾ, ਤਾਂ ਫਿਰ ਉਸ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਉਸ ਪਰਿਵਾਰ ਦੇ ਵੱਲੋਂ ਇੱਕ ਅਨੋਖਾ ਜਿਹਾ ਕੰਮ ਕੀਤਾ ਕਿ ਜਿਸ ਤਰੀਕੇ ਦੇ ਨਾਲ ਜਦੋਂ ਘਰ ਦੇ ਵਿੱਚ ਕੋਈ ਜੀਅ ਦੀ ਡੈਥ ਹੋ ਜਾਂਦੀ ਹੈ ਤਾਂ ਅਸੀਂ ਉਸ ਦਾ ਜਿਹੜਾ ਕਿ ਪਾਠ ਰਖਵਾਉਂਦੇ ਹਾਂ, ਭੋਗ ਪਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਜਿਹੜੀਆਂ ਰਸਮਾਂ ਸੀਗੀਆਂ ਇਸ ਕੁੱਤੇ ਦੀਆਂ ਵੀ ਨਿਭਾਈਆਂ ਗਈਆਂ ਨੇ। ਘਰ ਦੇ ਵਿੱਚ ਪਾਠ ਰੱਖਿਆ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਦੇ ਵਿੱਚ ਲਿਆਂਦਾ ਗਿਆ, ਅਰਦਾਸ ਹੋਈ ਤੇ ਇਸ ਤਰੀਕੇ ਨਾਲ ਜਿਹੜੀ ਕਿ ਅਰਦਾਸ ਕੀਤੀ ਗਈ। ਕੁੱਤੇ ਦੀ ਫੋਟੋ ਵੀ ਜਿਹੜੀ ਕਿ ਦਿਖਾਈ ਦੇ ਰਹੀ ਹੈ ਸਕਰੀਨ ਤੇ, ਤੁਸੀਂ ਦੇਖ ਸਕਦੇ ਹੋ ਕਿ ਕੁੱਤੇ ਦੀ ਫੋਟੋ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਕਿ ਪਾਠੀ ਸਿੰਘ ਨੇ ਉਹ ਅਰਦਾਸ ਕਰਦੇ ਨਜ਼ਰ ਆ ਰਹੇ ਨੇ, ਪਾਠ ਕਰਦੇ ਜਿਹੜੇ ਕਿ ਨਜ਼ਰ ਆ ਰਹੇ ਨੇ। ਇਸ ਨੂੰ ਲੈ ਕੇ ਲੋਕਾਂ ਨੇ ਜਿਹੜੀ ਕਿ ਵੱਖੋ ਵੱਖ ਜਿਹੜੀ ਕਿ ਰਾਏ ਸਾਂਝੀ ਕੀਤੀ ਹੈ। ਕੁਝ ਲੋਕਾਂ ਦਾ ਤਾਂ ਇਹ ਕਹਿਣਾ ਹੈ ਕਿ ਜਿਹੜਾ ਕੁੱਤਾ ਕਿਸੇ ਨੇ ਘਰ ਦੇ ਵਿੱਚ ਪਾਲਿਆ ਹੋਇਆ ਸੀ ਉਹ ਇੱਕ ਘਰ ਦਾ ਜੀਅ ਬਣ ਜਾਂਦਾ, ਇੱਕ ਘਰ ਦਾ ਮੈਂਬਰ ਬਣ ਜਾਂਦਾ, ਕਿਉਂਕਿ ਹਰ ਇੱਕ ਜਦੋਂ ਵੀ ਕੋਈ ਕਿਸੇ ਜਾਨਵਰ ਨੂੰ ਛੋਟੇ ਜਿਹੇ ਨੂੰ ਅਸੀਂ ਪਾਲਦੇ ਤਾਂ ਉਸ ਦੇ ਨਾਲ ਜਿਹੜੇ ਕਿ ਲੋਕਾਂ ਸਾਡਾ ਜਿਹੜਾ ਕਿ ਪਿਆਰ ਹੈ ਉਸ ਦੇ ਨਾਲ ਜੁੜ ਜਾਂਦਾ ਤੇ ਜਦੋਂ ਉਹ ਦੂਰ ਹੁੰਦਾ ਤਾਂ ਉਸ ਦਾ ਦੁੱਖ ਓਨਾ ਹੀ ਹੁੰਦਾ ਜਿੰਨਾ ਇੱਕ ਘਰ ਦੇ ਵਿੱਚ ਗਏ ਮੈਂਬਰ ਦਾ ਹੁੰਦਾ। ਕੁਝ ਲੋਕਾਂ ਦਾ ਕਮੈਂਟਾਂ ਦੇ ਵਿੱਚ ਇਹ ਕਹਿਣਾ ਤੇ ਕੁਝ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਅਰਦਾਸ ਤਾਂ ਮਨੁੱਖਾਂ ਦੇ ਲਈ ਬਣੀ ਹੋਈ ਹੈ, ਪਾਠ ਮਨੁੱਖਾਂ ਦੇ ਲਈ ਬਣੇ ਹੋਇਆ, ਕਿਉਂਕਿ ਗਲਤੀਆਂ ਇੱਕ ਮਨੁੱਖ ਹੀ ਕਰਦਾ, ਜਾਨਵਰ ਗਲਤੀਆਂ ਨਹੀਂ ਕਰਦੇ, ਗਲਤੀਆਂ ਕਰਦੇ ਨੇ ਮਨੁੱਖ। ਮਨੁੱਖ ਹੀ ਪਾਪ ਕਰਦੇ ਨੇ, ਮਨੁੱਖ ਜਿਹੜੇ ਕਿ ਪਾਪਾਂ ਦੇ ਭੋਗੀ ਨੇ। ਇਨਸਾਨ ਹੀ ਬਹੁਤ ਗਲਤੀਆਂ ਕਰਦਾ, ਇਨਸਾਨਾਂ ਦੇ ਵੱਲੋਂ ਲੋਕਾਂ ਦਾ ਬੁਰਾ ਭਲਾ, ਮਾਰ ਕੁਟਾਈ, ਹਰ ਇੱਕ ਚੀਜ਼ ਇਨਸਾਨ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਅੰਤਿਮ ਅਰਦਾਸਾਂ ਅਜਿਹੇ ਲੋਕਾਂ ਦੀਆਂ ਹੁੰਦੀਆਂ ਨੇ ਤਾਂ ਕਿ ਜੋ ਉਹਨੇ ਇਸ ਵਾਰ ਕੀਤਾ ਅਗਲੇ ਜਨਮ ਦੇ ਵਿੱਚ ਅਜਿਹਾ ਕੁਝ ਉਹ ਨਾ ਕਰ ਸਕੇ। ਕਿਸੇ ਨੇ ਕਮੈਂਟ ਦੇ ਵਿੱਚ ਆਪਣੀ ਰਾਏ ਇਹ ਸਾਂਝੀ ਕੀਤੀ ਆ। ਸੋ ਕਮੈਂਟਾਂ ਦੇ ਵਿੱਚ ਵੱਖੋ ਵੱਖਰੀ ਰਾਏ ਸਾਂਝੀ ਕੀਤੀ ਆ। ਕੁਝ ਲੋਕਾਂ ਨੇ ਇਹ ਵੀ ਗੱਲ ਕਹੀ ਆ ਕਿ ਇਹ ਜਿਹੜਾ ਕੀਤਾ ਇਹ ਗਲਤ ਕੀਤਾ, ਐਦਾਂ ਨਹੀਂ ਕਰਨਾ ਚਾਹੀਦਾ ਸੀ। ਸੋ ਹਰੇਕ ਦੀ ਰਾਏ ਆ, ਤਾਂ ਹੀ ਅਸੀਂ ਵੀਡੀਓ ਦਿਖਾ ਰਹੇ ਹਾਂ, ਤਾਂ ਅਸੀਂ ਜਿਹੜੀ ਕਿ ਜਨਤਾ ਦੀ ਹੋਰ ਰਾਏ ਜਾਣੀਏ ਕਿ ਜਨਤਾ ਇਸ ਵੀਡੀਓ ਲੈ ਕੇ ਕੀ ਕਹਿਣਾ ਚਾਹੁੰਦੀ ਹੈ। ਠੀਕ ਹੈ, ਮੰਨਦੇ ਹਾਂ ਅਸੀਂ ਘਰ ਦੇ ਵਿੱਚ ਕਿਸੇ ਵੀ ਛੋਟੇ ਜਿਹੇ ਜਾਨਵਰ ਨੂੰ ਪਾਲੀਏ, ਚਾਹੇ ਪੰਛੀ ਨੂੰ ਪਾਲੀਏ, ਕੋਈ ਘਰ ਦੇ ਵਿੱਚ ਦੇਖਿਆ ਜਾਂਦਾ ਕਿ ਲੋਕ ਜਿਹੜੇ ਸ਼ੌਕੀਨ ਹੁੰਦੇ ਨੇ ਪੰਛੀਆਂ ਜਾਂ ਜਾਨਵਰਾਂ ਨੂੰ ਰੱਖਣ ਦੇ ਵਾਸਤੇ, ਲੋਕ ਤੋਤੇ ਰੱਖਦੇ ਨੇ, ਚਿੜੀਆਂ ਰੱਖਦੇ ਨੇ, ਕਬੂਤਰ ਘਰ ਦੇ ਵਿੱਚ ਪਾਲਦੇ ਨੇ। ਉਸੇ ਤਰੀਕੇ ਦੇ ਨਾਲ ਛੋਟੇ ਛੋਟੇ ਜਿਹੜੇ ਕਿ ਇਹ ਕਤੂਰੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਪਾਲਦੇ ਨੇ ਤੇ ਜਦੋਂ ਇਹ ਬੜੇ ਹੋ ਜਾਂਦੇ ਨੇ ਤਾਂ ਉਸ ਤਰੀਕੇ ਦੇ ਨਾਲ ਇੱਕ ਘਰ ਦਾ ਮੈਂਬਰ ਜਿਹਾ ਬਣ ਜਾਂਦਾ, ਪਿਆਰ ਪੈ ਜਾਂਦਾ। ਅਜਿਹੀ ਗੱਲ ਨਹੀਂ ਕਿ ਅਸੀਂ ਘਰ ਦੇ ਵਿੱਚ ਜੇਕਰ ਕਿਸੇ ਜਾਨਵਰ ਨੂੰ ਰੱਖਦੇ ਹਾਂ ਤਾਂ ਉਸ ਨੂੰ ਇੱਕ ਜਾਨਵਰ ਸਮਝਦੇ ਹਾਂ, ਉਸ ਨੂੰ ਆਪਾਂ ਘਰ ਦਾ ਹਿੱਸਾ ਸਮਝ ਕੇ ਹੀ ਉਸ ਨੂੰ ਪਾਲਦੇ ਹਾਂ, ਉਸ ਦੇ ਨਾਲ ਆਪਣਾ ਜਿਹੜਾ ਕਿ ਪਿਆਰ ਆ ਉਹ ਪੈ ਜਾਂਦਾ। ਸੋ ਉਸੇ ਪਿਆਰ ਦੇ ਵਿੱਚ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਨਾ ਕਰਦੇ ਹੋਏ ਇਸ ਪਰਿਵਾਰਕ ਮੈਂਬਰਾਂ ਨੇ ਸੋਚਿਆ ਕਿ ਇਹ ਵੀ ਸਾਡੇ ਘਰ ਦਾ ਮੈਂਬਰ ਸੀ, ਕਿਉਂ ਨਾ ਇਸ ਦੀ ਵੀ ਅਰਦਾਸ ਕਰਵਾਈ ਜਾਵੇ, ਪਾਠ ਕਰਵਾਇਆ ਜਾਵੇ, ਉਸਦੀ ਅੰਤਿਮ ਜਿਹੜੀ ਕਿ ਉਸਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਇਸ ਤਰੀਕੇ ਦੇ ਨਾਲ ਇਸ ਪਰਿਵਾਰ ਨੇ ਸੋਚਿਆ ਸੀ, ਜਿਸ ਦੇ ਚੱਲਦੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਤੋਂ ਰਾਏ ਜਾਣੀ ਜਾ ਰਹੀ ਆ। ਸੋ ਲੋਕਾਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਅਸੀਂ ਦੱਸ ਹੀ ਦਿੱਤਾ, ਪਰ ਹੁਣ ਜਿਹੜੇ ਲੋਕ ਇਸ ਵੀਡੀਓ ਨੂੰ ਦੇਖਣਗੇ ਤਾਂ ਉਹ ਵੀ ਜ਼ਰੂਰ ਦੱਸਣ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਹ ਕੀਤਾ ਇਹ ਸਹੀ ਕੀਤਾ ਜਾਂ ਗਲਤ ਕੀਤਾ। ਤੁਹਾਡੀ ਕੀ ਰਾਏ ਆ, ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਕਿਉਂਕਿ ਜਨਤਾ ਜਿਹੜੀ ਕਿ ਅਜਿਹੀਆਂ ਚੀਜ਼ਾਂ ਨੂੰ ਜਦੋਂ ਵੀ ਕੋਈ ਚੀਜ਼ ਦੇਖਦੇ ਆ ਤਾਂ ਜਨਤਾ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਕਿੰਨੀ ਕੁ ਸਹੀ ਹੁੰਦੀ ਹੈ ਤੇ ਕਿੰਨੀ ਕੁ ਗਲਤ ਹੁੰਦੀ ਆ। ਕਿਉਂਕਿ ਜਦੋਂ ਅਸੀਂ ਕਿਸੇ ਨੁਮਾਇੰਦੇ ਨੂੰ ਚੁਣਦੇ ਹਾਂ, ਕਿਸੇ ਲੀਡਰ ਨੂੰ ਚੁਣਦੇ ਹਾਂ, ਉਦੋਂ ਵੀ ਲੋਕ ਜਿਹੜੇ ਕਿ ਸੋਚਦੇ ਨੇ ਵੀ ਅਸੀਂ ਕਿਹੜੇ ਲੀਡਰ ਨੂੰ ਚੁਣਨਾ ਹੈ। ਉਸੇ ਤਰੀਕੇ ਦੇ ਨਾਲ ਇਸ ਵੀਡੀਓ ਲੈ ਕੇ ਲੋਕਾਂ ਦੀ ਵੱਖੋ ਵੱਖਰੀ ਰਾਏ ਜਿਹੜੀ ਕਿ ਸਾਹਮਣੇ ਆ ਰਹੀ ਹੈ। Bureau report, Chankata news.